ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਬਾਈ ਕੰਵਲਦੀਪ ਸਿੰਘ, ਪਿੰਡ ਢੈਪਈ, ਜ਼ਿਲ੍ਹਾ ਫਰੀਦਕੋਟ। ਇਹ ਪਿਛਲੇ ਕਈ ਸਾਲਾਂ ਤੋਂ ਝੋਨੇ ਦੀ ਸਿੱਧੀ ਬਿਜਾਈ ਕਰਦੇ ਆ। ਇਹਨਾਂ ਦਾ ਕੀ ਤਜਰਬਾ, ਇਹਦੀ ਸਾਰੀ ਜਾਣਕਾਰੀ ਆਪਾਂ ਬਾਈ ਕੰਵਲਦੀਪ ਸਿੰਘ ਹੁਣਾਂ ਤੋਂ ਲਵਾਂਗੇ। ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅਸੀਂ ਝੋਨੇ ਦੀ ਸਿੱਧੀ ਬਿਜਾਈ ਪਿਛਲੇ ਦਾ ਅੱਠ ਦਸ ਸਾਲਾਂ ਤੋਂ ਲਗਾਤਾਰ ਕਰ ਰਹੇ ਹਾਂ। ਇਹਦੇ ਨਾਲ ਸਾਨੂੰ ਪਾਣੀ, ਸਮਾਂ, ਪੈਸਾ ਦੀ ਬਚਤ ਹੁੰਦੀ ਹੈ ਤੇ ਇਹ ਆਪਣਾ ਪਾਣੀ ਬਹੁਤ ਬਚਦਾ ਹੈ ਤੇ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਲਈ ਇਹ ਲਾਭਦਾਇਕ ਸਿੱਧ ਹੋਵੇਗਾ। ਇਹ ਝੋਨੇ ਦੇ ਵਿੱਚ ਸਾਨੂੰ ਨਦੀਨ ਦੀ ਐਡੀ ਕੋਈ ਖਾਸ ਸਮੱਸਿਆ ਨਹੀਂ ਆਉਂਦੀ ਹੈ। ਇਹ ਪਹਿਲੀ ਪਾਣੀ ਤੋਂ ਬਾਅਦ ਅਸੀਂ ਸਨਟੋਪ ਦਵਾਈ ਕਰ ਦਿੰਨੇ ਆ। ਉਸ ਤੋਂ ਬਾਅਦ ਜੇ ਕੋਈ ਨਦੀਨ ਆ ਜਾ ਬਚ ਜਾਵੇ ਤਾਂ ਰਹਿੰਦਾ ਖੂੰਹਦਾ ਸਾਡਾ ਨੋਮਨੀ ਗੋਲਡ ਜਾਂ ਰਾਈਸ ਸਟਾਰ ਨਾਲ ਉਹ ਕੰਟਰੋਲ ਦੇ ਵਿੱਚ ਆ ਜਾਂਦਾ ਹੈ। ਇਸ ਬਿਜਾਈ ਦੇ ਵਿੱਚ ਸਾਨੂੰ ਰੇਹ, ਪਾਣੀ, ਸਪਰੇਅ ਦੀ ਬਹੁਤ ਆਸਾਨੀ ਨਾਲ ਯਾਨੀ ਕਿ ਸਾਡਾ ਕੰਮ ਹੋ ਜਾਂਦਾ ਹੈ ਇਸ ਨਾਲ। ਮੇਰੇ ਪਿੰਡ ਢੈਪਈ ਦੇ ਵਿੱਚ ਸਾਡੇ ਨਾਲ ਲੱਗਦੇ ਖੇਤਾਂ ਦੇ ਵਿੱਚ ਤਕਰੀਬਨ ਸੌ ਕਿੱਲੇ ਦੇ ਰਕਬੇ ਦੇ ਵਿੱਚ ਝੋਨੇ ਦੀ ਬਾਸਮਤੀ ਦੀ ਸਿੱਧੀ ਬਿਜਾਈ ਕੀਤੀ ਗਈ ਹੈ, ਜੋ ਕਿ ਕਿਸਾਨ ਇਹ ਬਿਜਾਈ ਕਰਕੇ ਬਹੁਤ ਖੁਸ਼ ਹਨ। ਇਸ ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਸਾਨੂੰ ਝਾੜ ਆਮ ਨਾ ਆਮ ਜਿੰਨਾ ਹੀ ਮਿਲ ਜਾਂਦਾ ਹੈ, ਆਮ ਤੋਂ ਪੂਰਾ ਵੱਧ ਹੀ ਮਿਲ ਜਾਂਦਾ ਹੈ, ਜਿਸ ਨਾਲ ਸਾਡਾ ਆਰਥਿਕ ਪੱਧਰ ਉੱਚਾ ਹੁੰਦਾ ਹੈ, ਸਾਡਾ ਖਰਚਾ ਵੀ ਘਟਦਾ ਹੈ। ਇਸ ਸਿੱਧੀ ਬਿਜਾਈ ਦੇ ਵਿੱਚ ਸਾਨੂੰ ਪੰਜਾਬ ਸਰਕਾਰ ਗੌਰਮੈਂਟ ਪੰਦਰਾਂ ਸੌ ਰੁਪਈਆ ਖਰਚਾ ਵੀ ਦੇ ਰਹੀ ਹੈ, ਜਿਸ ਨਾਲ ਸਾਡਾ ਯਾਨੀ ਕਿ ਉਤਲਾ ਖਰਚਾ ਨਿਕਲ ਜਾਂਦਾ ਹੈ ਤੇ ਸਾਡੀ ਸਿੱਧੀ ਬਚਤ ਹੁੰਦੀ ਹੈ ਤੇ ਸਾਨੂੰ ਚਾਰ ਹਜ਼ਾਰ ਰੁਪਈਆ ਲੇਬਰ ਵੀ ਬਚਦੀ ਹੈ। ਤੇ ਮੈਂ ਕਿਸਾਨ ਵੀਰਾਂ ਨੂੰ ਇਹੀ ਸੁਝਾਅ ਦੇਵਾਂਗਾ, ਘੱਟੋ ਘੱਟ ਆਪਣਾ ਅੱਧਾ ਅੱਧੀ ਜ਼ਮੀਨ ਯਾਨੀ ਕਿ ਅੱਧਾ ਰਕਬਾ ਆਪਣਾ ਜ਼ਰੂਰ ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਲੈ ਕੇ ਆਓ ਤੇ ਆਪਣਾ।